ਅੱਜ ਆਪਾਂ ਪਹੁੰਚੇ ਹਾਂ ਜੀ ਤਪਸਥਾਨ ਸੱਚਖੰਡ ਵਾਸੀ ਸੰਤ ਬਾਬਾ ਮੋਹਣ ਸਿੰਘ ਜੀ 'ਮਤਵਾਲਾ, ਜਿੱਥੇ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਲੋਕ ਦੂਰ ਦੂਰ ਸਟੇਟਾਂ ਤੋਂ ਆਉਂਦੇ ਨੇ, ਫੋਰਨ ਕੰਟਰੀਆਂ ਤੋਂ ਆਉਂਦੇ ਨੇ। ਜੋ ਵੀ ਆਪਣੀ ਸ਼ਰਧਾ ਹੁੰਦੀ ਹੈ, ਮਨੋਕਾਮਨਾ ਪੂਰੀ ਹੁੰਦੀ ਹੈ, ਮਨ ਦੇ ਵਿੱਚ ਹੁੰਦੀ ਹੈ, ਉਹ ਇੱਥੇ ਪੂਰੀ ਹੁੰਦੀ ਹੈ। ਹਰ ਸੰਗਰਾਂਦ 'ਤੇ ਭਾਰੀ ਇਕੱਠ ਹੁੰਦਾ ਹੈ। ਅਖੰਡ ਪਾਠ ਸਾਹਿਬ, ਸਹਿਜ ਪਾਠ ਸਾਰੇ ਰਖਵਾਏ ਜਾਂਦੇ ਨੇ। ਮੋਹਣ ਸਿੰਘ 'ਮਤਵਾਲਾ ਜੀ ਦਾ ਤਪ ਸਥਾਨ ਹੈ। ਇਹਨਾਂ ਦੀ 33ਵੀਂ ਬਰਸੀ ਆ, 17 ਜਨਵਰੀ 2025, 4 ਮਾਘ। 16 ਜਨਵਰੀ ਸ਼ਾਮ ਨੂੰ ਗੁਰਮਤਿ ਸਮਾਗਮ ਸ਼ੁਰੂ ਹੋ ਜਾਣੇ ਆ ਤੇ 17 ਜਨਵਰੀ ਨੂੰ ਪੰਜ ਪਿਆਰਿਆਂ ਲਈ ਅੰਮ੍ਰਿਤ ਬਾਟਾ ਤਿਆਰ ਹੋ ਜਾਣਾ ਤਖਤ ਸ੍ਰੀ ਦਮਦਮਾ ਸਾਹਿਬ ਤੋਂ। ਤਲਵੰਡੀ ਸਾਬੋ ਤੋਂ 18-19 ਕਿਲੋਮੀਟਰ ਆ ਤੇ ਰਾਮਾ ਮੰਡੀ ਤੋਂ ਹੀ 17-18 ਕਿਲੋਮੀਟਰ ਆ। ਗੁਰਦੁਆਰਾ ਨਿਰਮਲਸਰ ਸਾਹਿਬ ਤਿਲੋਕੇ ਵਾਲਾ, ਕਾਲਿਆਂ ਵਾਲੀ ਮੰਡੀ ਦੇ ਨਾਲ, ਜ਼ਿਲ੍ਹਾ ਸਰਸਾ ਹਰਿਆਣੇ ਦੇ ਵਿੱਚ। ਤੇ 17 ਤਰੀਕ ਨੂੰ ਪਹੁੰਚਣਾ ਜ਼ਰੂਰ। ਕੋਈ ਵੀ ਮਨ ਦੇ ਵਿੱਚ ਮਨੋਕਾਮਨਾ ਹੁੰਦੀ ਹੈ, ਪੂਰੀ ਹੁੰਦੀ ਆ। ਤੇ ਅੱਗੇ ਤੁਸੀਂ ਵੀਡੀਓ ਦੇ ਵਿੱਚ ਸਾਰੀ ਸੁਣ ਲਿਓ, ਅਰਦਾਸ ਹੋ ਰਹੀ ਹੈ, ਜ਼ਰੂਰ ਸੁਣਨਾ ਐਂਡ ਤੱਕ।
ਸ਼ਰਮਾ ਸਰਬੱਤ ਪਰਿਵਾਰ ਵੱਲੋਂ ਘਰ ਦੀ ਸੁੱਖ ਸ਼ਾਂਤੀ ਲਈ, ਚੜ੍ਹਦੀ ਕਲਾ ਲਈ ਮੰਡੀ ਕਾਲਾਂਵਾਲੀ ਤੋਂ। ਭਾਈ ਭੋਲਾ ਸਿੰਘ ਵੱਲੋਂ ਬੀਬੀ ਸੁਖਮੀਤ ਕੌਰ, ਧਰਮ ਪਤਨੀ ਭਾਈ ਬਲਵੀਰ ਸਿੰਘ, ਸੁੱਖਿਆ ਹੋਇਆ ਪਿੰਡ ਕੌਰੇਆਣਾ। ਭਾਈ ਜੋਗਿੰਦਰ ਸਿੰਘ ਸਪੁੱਤਰ ਭਾਈ ਨੱਥਾ ਸਿੰਘ, ਘਰ ਦੀ ਸੁੱਖ ਸ਼ਾਂਤੀ ਲਈ ਸੁੱਖਿਆ ਹੋਇਆ ਪਿੰਡ ਹੱਸੂ ਤੋਂ। ਭਾਈ ਗੁਰਜੰਟ ਸਿੰਘ ਆਪਣੇ ਸਪੁੱਤਰ ਗੁਰਸੇਵਕ ਸਿੰਘ ਦੀ ਦੇਹ ਅਰੋਗਤਾ ਲਈ ਸੁੱਖਿਆ ਹੋਇਆ ਪੰਨੀ ਵਾਲਾ ਰੁਲਦੂ ਤੋਂ। ਭਾਈ ਹੰਸਰਾਜ ਸਿੰਘ ਆਪਣੇ ਸਪੁੱਤਰ ਕਾਕਾ ਸੁਖਵੰਤ ਸਿੰਘ ਦੇ ਵਿਆਹ ਕਾਰਜ ਦੀ ਖੁਸ਼ੀ ਵਿੱਚ ਪਿੰਡ ਪੱਕਾ ਸ਼ਹੀਦਾਂ ਤੋਂ। ਭਾਈ ਗੁਰਦੀਪ ਸਿੰਘ ਸਪੁੱਤਰ ਭਾਈ ਬਾਬੂ ਸਿੰਘ, ਘਰ ਦੀ ਸੁੱਖ ਸ਼ਾਂਤੀ ਲਈ ਕਾਲਾਂਵਾਲੀ ਤੋਂ।
ਭਾਈ ਗੁਰਮੀਤ ਸਿੰਘ ਸਪੁੱਤਰ ਭਾਈ ਸੁਖਮੰਦਰ ਸਿੰਘ ਵਿਆਹ ਕਾਰਜ ਦੀ ਖੁਸ਼ੀ ਵਿੱਚ ਸ਼ੁਕਰਾਨੇ ਵਜੋਂ ਜਟਾਣਾ ਕਲਾ ਤੋਂ। ਭਾਈ ਸੁਖਦੇਵ ਸਿੰਘ ਸਪੁੱਤਰ ਭਾਈ ਵੀਰ ਸਿੰਘ ਆਪਣੇ ਸਪੁੱਤਰ ਭਾਈ ਕੁਲਵਿੰਦਰ ਸਿੰਘ ਦੇ ਕੇਸ ਦੀ ਸਫਲਤਾ ਲਈ ਦਿਉਣ ਤੋਂ। ਭਾਈ ਸੁਖਪਾਲ ਸਿੰਘ ਸਪੁੱਤਰ ਭਾਈ ਜੋਗਾ ਸਿੰਘ ਨੰਬਰਦਾਰ ਕੇਸ ਦੀ ਸਫਲਤਾ ਦੀ ਖੁਸ਼ੀ ਵਿੱਚ ਪਿੰਡ ਕਾਲਾਵਾਲੀ ਤੋਂ। ਭਾਈ ਅੰਮ੍ਰਿਤਪਾਲ ਸਿੰਘ ਸਪੁੱਤਰ ਭਾਈ ਗੁਰਦੀਪ ਸਿੰਘ ਮਨੋਕਾਮਨਾ ਦੇ ਲਈ ਸੁੱਖਿਆ ਹੋਇਆ ਕੁਰੰਗਾਵਾਲੀ ਤੋਂ। ਭਾਈ ਕਰਤਾਰ ਸਿੰਘ ਆਪਣੀ ਧਰਮ ਪਤਨੀ ਸਵਰਗਵਾਸੀ ਬੀਬੀ ਗੁਰਜੀਤ ਕੌਰ ਦੀ ਮਿੱਠੀ ਯਾਦ ਵਿੱਚ ਤਲੋਕੇ ਵਾਲਾ। ਸੋ ਜਿਨ੍ਹਾਂ ਗੁਰਮੁਖ ਪਰਿਵਾਰਾਂ ਵੱਲੋਂ ਪਵਿੱਤਰ ਗੁਰਬਾਣੀ ਦੇ ਪਰਸੋਂ ਰੋਜ਼ ਤੋਂ ਸਤਿ ਸ੍ਰੀ ਅਖੰਡ ਪਾਠ ਪ੍ਰਾਰੰਭ ਕਰਵਾਏ ਸਨ, ਉਹਨਾਂ ਪਰਿਵਾਰਾਂ ਦੇ ਨਾਮ ਇਸ ਪ੍ਰਕਾਰ ਹਨ। ਪਹਿਲਾ ਸ੍ਰੀ ਅਖੰਡ ਪਾਠ ਭਾਈ ਸੁਖਪ੍ਰੀਤ ਸਿੰਘ ਸਪੁੱਤਰ ਭਾਈ ਜਸਵੀਰ ਸਿੰਘ ਆਪਣੀ ਧਰਮ ਪਤਨੀ ਬੀਬੀ ਗੁਰਜੀਤ ਕੌਰ ਨੂੰ ਸਰਕਾਰੀ ਨੌਕਰੀ ਮਿਲਣ ਦੀ ਖੁਸ਼ੀ ਵਿੱਚ ਪਿੰਡ ਪੱਕਾ ਸ਼ਹੀਦਾਂ ਤੋਂ। ਦੂਸਰਾ ਸ੍ਰੀ ਅਖੰਡ ਪਾਠ ਭਾਈ ਗੁਰਜੰਟ ਸਿੰਘ ਵੱਲੋਂ ਆਪਣੇ ਪਿਤਾ ਸਵਰਗਵਾਸੀ ਭਾਈ ਜਰਨੈਲ ਸਿੰਘ ਦੀ ਆਤਮਿਕ ਸ਼ਾਂਤੀ ਲਈ ਪਿੰਡ ਮਠ ਦਾਦੂ ਤੋਂ। ਤੀਸਰਾ ਸ੍ਰੀ ਅਖੰਡ ਪਾਠ ਭਾਈ ਅਮਰਜੀਤ ਸਿੰਘ ਆਪਣੇ ਪੋਤਰੇ ਕਾਕਾ ਫਤਿਹਵੀਰ ਸਿੰਘ ਸਪੁੱਤਰ ਭਾਈ ਗੁਰਪਾਲ ਸਿੰਘ ਜਨਮ ਦੀ ਖੁਸ਼ੀ ਵਿੱਚ ਕਾਲਾਵਾਲੀ ਤੋਂ। ਚੌਥਾ ਸ੍ਰੀ ਅਖੰਡ ਪਾਠ ਭਾਈ ਸੁਖਵਿੰਦਰ ਸਿੰਘ ਆਪਣੀ ਸੁਪੁੱਤਰੀ ਬੀਬੀ ਨਵਰੀਤ ਕੌਰ ਦੇ ਵਿਆਹ ਕਾਰਜ ਦੀ ਖੁਸ਼ੀ ਵਿੱਚ ਪਿੰਡ ਲੋਹਗੜ੍ਹ ਤੋਂ। ਪੰਜਵਾਂ ਸ੍ਰੀ ਅਖੰਡ ਪਾਠ ਭਾਈ ਜਗਤਾਰ ਸਿੰਘ ਸਪੁੱਤਰ ਭਾਈ ਲਾਭ ਸਿੰਘ ਦੇ ਅਰੋਗਤਾ ਤੰਦਰੁਸਤੀ ਲਈ ਸੁੱਖਿਆ ਹੋਇਆ ਪਿੰਡ ਗੁਰੂਸਰ ਜਗ੍ਹਾ ਤੋਂ। ਛੇਵਾਂ ਸ੍ਰੀ ਅਖੰਡ ਪਾਠ ਭਾਈ ਹਰਮੰਦਰ ਸਿੰਘ ਆਪਣੇ ਪੋਤਰੇ ਕਾਕਾ ਵਰਦਾਨ ਸਿੰਘ ਸਪੁੱਤਰ ਭਾਈ ਦਵਿੰਦਰ ਸਿੰਘ ਜਨਮ ਦੀ ਖੁਸ਼ੀ ਵਿੱਚ ਡੱਬ ਵਾਲੀ ਤੋਂ। ਸੱਤਵਾਂ ਸ੍ਰੀ ਅਖੰਡ ਪਾਠ ਭਾਈ ਦਰਸ਼ਨ ਸਿੰਘ ਆਪਣੇ ਪੋਤਰੇ ਕਾਕਾ ਅਰਨੀਤ ਸਿੰਘ ਸਪੁੱਤਰ ਭਾਈ ਬਲਜੀਤ ਸਿੰਘ ਜਨਮ ਦੀ ਖੁਸ਼ੀ ਵਿੱਚ ਪਿੰਡ ਫੱਗੂ ਤੋਂ। ਸੋ ਇਹਨਾਂ ਗੁਰਮੁਖ ਪਰਿਵਾਰਾਂ ਵੱਲੋਂ ਪਵਿੱਤਰ ਗੁਰਬਾਣੀ ਦੇ ਸ੍ਰੀ ਅਖੰਡ ਪਾਠ ਪ੍ਰਾਰੰਭ ਕਰਵਾਏ। ਪ੍ਰੀਤਵਾਨ ਗੁਰਮੁਖ ਪਰਿਵਾਰਾਂ ਵੱਲੋਂ ਪਰਸੋਂ ਰੋਜ਼ ਤੋਂ ਆਪ ਜੀ ਦੇ ਪਾਵਨ ਪਵਿੱਤਰ ਗੁਰਬਾਣੀ ਦੇ ਸਤਿ ਸ੍ਰੀ ਅਖੰਡ ਪਾਠ ਪ੍ਰਾਰੰਭ ਕਰਵਾਏ ਸਨ। ਪਹਿਲਾ ਸ੍ਰੀ ਅਖੰਡ ਪਾਠ ਭਾਈ ਸੁਖਪ੍ਰੀਤ ਸਿੰਘ ਸਪੁੱਤਰ ਭਾਈ ਜਸਵੀਰ ਸਿੰਘ ਆਪਣੀ ਧਰਮ ਪਤਨੀ ਬੀਬੀ ਗੁਰਜੀਤ ਕੌਰ ਨੂੰ ਸਰਕਾਰੀ ਨੌਕਰੀ ਮਿਲਣ ਦੀ ਖੁਸ਼ੀ ਵਿੱਚ ਪਿੰਡ ਪੱਕਾ ਸ਼ਹੀਦਾਂ ਤੋਂ। ਦੂਸਰੇ ਸ੍ਰੀ ਅਖੰਡ ਪਾਠ ਭਾਈ ਗੁਰਜੰਟ ਸਿੰਘ ਵੱਲੋਂ ਆਪਣੇ ਸਵਰਗਵਾਸੀ ਪਿਤਾ ਭਾਈ ਜਰਨੈਲ ਸਿੰਘ ਦੀ ਆਤਮਿਕ ਸ਼ਾਂਤੀ ਲਈ ਪਿੰਡ ਮਠਦਾਤੂ ਤੋਂ। ਤੀਸਰਾ ਸ੍ਰੀ ਅਖੰਡ ਪਾਠ ਭਾਈ ਅਮਰਜੀਤ ਸਿੰਘ ਆਪਣੇ ਪੋਤਰੇ ਕਾਕਾ ਫਤਿਹਵੀਰ ਸਿੰਘ ਸਪੁੱਤਰ ਭਾਈ ਗੁਰਪਾਲ ਸਿੰਘ ਜਨਮ ਦੀ ਖੁਸ਼ੀ ਵਿੱਚ ਕਾਲਾਂਵਾਲੀ ਤੋਂ। ਚੌਥਾ ਸ੍ਰੀ ਅਖੰਡ ਪਾਠ ਭਾਈ ਸੁਖਵਿੰਦਰ ਸਿੰਘ ਆਪਣੀ ਸੁਪੁੱਤਰੀ ਬੀਬੀ ਨਵਰੀਤ ਕੌਰ ਦੇ ਵਿਆਹ ਕਾਰਜ ਦੀ ਖੁਸ਼ੀ ਵਿੱਚ ਪਿੰਡ ਲੋਹਗੜ੍ਹ ਤੋਂ। ਪੰਜਵਾਂ ਸ੍ਰੀ ਅਖੰਡ ਪਾਠ ਭਾਈ ਜਗਤਾਰ ਸਿੰਘ ਸੁਪੁੱਤਰ ਭਾਈ ਲਾਭ ਸਿੰਘ ਦੇ ਅਰੋਗਤਾ ਤੰਦਰੁਸਤੀ ਲਈ ਸੁੱਖਿਆ ਹੋਇਆ ਪਿੰਡ ਗੁਰੂਸਰ ਜਗ੍ਹਾ ਤੋਂ। ਛੇਵਾਂ ਸ੍ਰੀ ਅਖੰਡ ਪਾਠ ਭਾਈ ਹਰਮੰਦਰ ਸਿੰਘ ਆਪਣੇ ਪੋਤਰੇ ਕਾਕਾ ਵਰਦਾਨ ਸਿੰਘ ਸੁਪੁੱਤਰ ਭਾਈ ਦਵਿੰਦਰ ਸਿੰਘ ਜਨਮ ਦੀ ਖੁਸ਼ੀ ਵਿੱਚ ਡੱਬਵਾਲੀ ਤੋਂ। ਸੱਤਵਾਂ ਸ੍ਰੀ ਅਖੰਡ ਪਾਠ ਭਾਈ ਦਰਸ਼ਨ ਸਿੰਘ ਆਪਣੇ ਪੋਤਰੇ ਅਨਨੀਤ ਸਿੰਘ ਸੁਪੁੱਤਰ ਭਾਈ ਬਲਜੀਤ ਸਿੰਘ ਜਨਮ ਦੀ ਖੁਸ਼ੀ ਵਿੱਚ ਪਿੰਡ ਫੱਗੂ ਤੋਂ। ਸਤਿਗੁਰੂ ਜੀ ਆਪ ਜੀ ਦੀ ਮਹਾਨ ਅਪਾਰ ਕਿਰਪਾ ਦਾ ਸਦਕਾ ਸ੍ਰੀ ਸਹਿਜ ਪਾਠਾਂ ਦੇ, ਸ੍ਰੀ ਅਖੰਡ ਪਾਠਾਂ ਦੀ ਨਿਰਵਿਘਨਤਾ ਸਹਿਤ ਸੰਪੂਰਨਤਾ ਹੋਈ ਹੈ, ਭੋਗ ਪਾਏ ਗਏ ਹਨ। ਉਪਰੰਤ 12 ਮਾਹਾ 6 ਪੌੜੀਆਂ ਸ੍ਰੀ ਆਨੰਦ ਸਾਹਿਬ ਜੀ ਦੇ ਜਾਪ ਹੋਏ ਹਨ। ਆਪ ਜੀ ਨੇ ਕਿਰਪਾ ਕਰਨੀ, ਗੁਰਬਾਣੀ ਪੜ੍ਹੀ ਸੁਣੀ ਗਈ, ਸੱਚਖੰਡ ਵਿੱਚ ਪ੍ਰਵਾਨ ਕਰਨੀ, ਗੁਰਬਾਣੀ ਦੇ ਭਾਵ ਅਰਥ ਹਿਰਦਿਆਂ ਵਿੱਚ ਵਸਾਉਣੇ, ਭੁੱਲਾਂ ਚੁੱਕਾਂ ਮੁਆਫ ਕਰ ਦੇਣੀਆਂ, ਅੱਗੇ ਵਾਸਤੇ ਕਿਰਪਾ ਕਰਨੀ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਸੁੱਧ ਸਪਸ਼ਟ ਗੁਰਬਾਣੀ ਪੜ੍ਹਨ ਸੁਣਨ ਦੀ ਸਮੱਤ ਬਖਸ਼ਣੀ। ਸਤਿਗੁਰੂ ਜੀ ਅੱਜ ਦੇ ਸ਼ੁਭ ਦਿਹਾੜੇ ਤੇ ਗੁਰਮੁਖ ਪਰਿਵਾਰਾਂ ਵੱਲੋਂ ਆਪ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਦੇ ਸ੍ਰੀ ਸਹਿਜ ਪਾਠ ਪ੍ਰਾਰੰਭ ਹੋ ਰਹੇ ਹਨ। ਆਪ ਜੀ ਆਰੰਭਤਾ ਦੀ ਆਗਿਆ ਬਖਸ਼ੋ। ਆਪ ਜੀ ਨੇ ਕਿਰਪਾ ਕਰਨੀ, ਜਿਨ੍ਹਾਂ ਭਾਵਨਾਵਾਂ ਨੂੰ ਮੁੱਖ ਰੱਖ ਕੇ ਗੁਰਮੁਖ ਪਰਿਵਾਰਾਂ ਨੇ ਪਵਿੱਤਰ ਗੁਰਬਾਣੀ ਦੇ ਸ੍ਰੀ ਸਹਿਜ ਪਾਠ ਅਤੇ ਆਪ ਜੀ ਦੀ ਪਵਿੱਤਰ ਗੁਰਬਾਣੀ ਦੇ ਸਤਿ ਸ੍ਰੀ ਅਖੰਡ ਪਾਠ ਪ੍ਰਾਰੰਭ ਕਰਵਾਏ ਸਨ ਅਤੇ ਜਿਨ੍ਹਾਂ ਭਾਵਨਾਵਾਂ ਨੂੰ ਮੁੱਖ ਰੱਖ ਕੇ ਅੱਜ ਦੇ ਸ਼ੁਭ ਦਿਹਾੜੇ ਤੇ ਗੁਰਮੁਖ ਪਰਿਵਾਰ ਆਪ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਦੇ ਸ੍ਰੀ ਸਹਿਜ ਪਾਠ ਪ੍ਰਾਰੰਭ ਕਰਵਾ ਰਹੇ ਹਨ, ਸੋ ਭਾਵਨਾਵਾਂ ਸੇਵਕਾਂ ਦੀਆਂ ਸੰਪੂਰਨ ਕਰ।
ਪਹਿਲੀ ਸ਼ਬਦ ਦੇ ਵਿੱਚ ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ ਸੇਵਕ ਪਰਿਵਾਰਾਂ ਵੱਲੋਂ ਕੱਲ੍ਹ ਰੋਜ਼ ਤੋਂ ਆਪ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਦੇ ਸਤਿ ਸ੍ਰੀ ਅਖੰਡ ਪਾਠ ਪ੍ਰਾਰੰਭ ਹਨ। ਪਹਿਲਾ ਸ੍ਰੀ ਅਖੰਡ ਪਾਠ ਬੀਬੀ ਸਵਰਨਦੀਪ ਕੌਰ ਮਨੋਕਾਮਨਾ ਪੂਰੀ ਹੋਣ ਦੀ ਖੁਸ਼ੀ ਵਿੱਚ ਪਿੰਡ ਸੇਖੂ ਕੈਨੇਡਾ ਤੋਂ। ਦੂਸਰਾ ਸ੍ਰੀ ਅਖੰਡ ਪਾਠ ਬੀਬੀ ਸਵਰਨਦੀਪ ਕੌਰ ਆਪਣੇ ਸੁਪੁੱਤਰੀ ਬਿਸਮਨ ਕੌਰ ਦੀ ਪੜ੍ਹਾਈ ਦੀ ਸਫਲਤਾ ਲਈ ਪਿੰਡ ਸੇਖੂ ਕੈਨੇਡਾ ਤੋਂ। ਤੀਸਰਾ ਸ੍ਰੀ ਅਖੰਡ ਪਾਠ ਬੀਬੀ
ਬੀਬੀ ਕੁਲਦੀਪ ਕੌਰ ਮਨੋਕਾਮਨਾ ਪੂਰੀ ਹੋਣ ਦੀ ਖੁਸ਼ੀ ਵਿੱਚ ਸੁੱਖਿਆ ਹੋਇਆ ਖਤੌਲੀ ਯੂਪੀ ਤੋਂ। ਚੌਥਾ ਸ੍ਰੀ ਅਖੰਡ ਪਾਠ ਭਾਈ ਫੌਜਾ ਸਿੰਘ ਸੁਪੁੱਤਰ ਭਾਈ ਹਮੀਰ ਸਿੰਘ ਆਪਣੇ ਸੁਪੁੱਤਰ ਕਾਕਾ ਜਗਜੀਤ ਸਿੰਘ ਦੇ ਜਨਮ ਦੀ ਖੁਸ਼ੀ ਵਿੱਚ ਪਿੰਡ ਖਰਾਜ ਤੋਂ। ਪੰਜਵਾਂ ਸ੍ਰੀ ਅਖੰਡ ਪਾਠ ਭਾਈ ਜਗਤਾਰ ਸਿੰਘ ਸੁਪੁੱਤਰ ਹਰਬੰਸ ਸਿੰਘ ਮਨੋਕਾਮਨਾ ਪੂਰੀ ਹੋਣ ਦੀ ਖੁਸ਼ੀ ਵਿੱਚ ਪਿੰਡ ਜੱਜਲ ਤੋਂ। ਛੇਵਾਂ ਸ੍ਰੀ ਅਖੰਡ ਪਾਠ ਭਾਈ ਨਵਦੀਪ ਸਿੰਘ ਸੁਪੁੱਤਰ ਮਨਜੀਤ ਸਿੰਘ ਮਨੋਕਾਮਨਾ ਪੂਰੀ ਹੋਣ ਦੀ ਖੁਸ਼ੀ ਵਿੱਚ ਭਾਗਸਾਰ ਸ੍ਰੀ ਮੁਕਤਸਰ ਸਾਹਿਬ ਤੋਂ। ਸੱਤਵਾਂ ਸ੍ਰੀ ਅਖੰਡ ਪਾਠ ਭਾਈ ਭੁਪਿੰਦਰ ਸਿੰਘ ਸੁਪੁੱਤਰ ਭਾਈ ਜਸਕਰਨ ਸਿੰਘ ਘਰ ਦੀ ਸੁਖ ਸ਼ਾਂਤੀ ਲਈ ਅਤੇ ਮਾਤਾ ਗੁਰਵੀਰ ਕੌਰ ਦੀ ਦੇਹ ਅਰੋਗਤਾ ਲਈ ਪਿੰਡ ਫੁੱਲੋਖਾਰੀ ਤੋਂ।